ਓਹ ਬੱਲੇ ਬੱਲੇ ਭਾਜੀ, ਭਾਜੀ ਇੱਟਾਂ ਦੇਖਣੀਆਂ ਸੀ ਮੇਰਾ ਭਰਾ।
ਭਾਜੀ, ਦੇਖ ਲੈ।
ਉਹ ਤੂੰ ਗਲਤ ਸਮਝ ਗਿਆ, ਮੈਂ ਲੈਣੀਆਂ ਇੱਟਾਂ ਯਾਰ।
ਉਹ ਫਿਰ ਭਾਜੀ ਮੁੰਸ਼ੀ ਕੇ ਚੱਲ ਜਾ।
ਮੁਨਸ਼ੀ ਨਾਲ ਗੱਲ ਕਰਨੀ? ਭੇਜ ਮੁਨਸ਼ੀ ਕਿਹੜਾ ਤੇਰਾ ਯਾਰ?
ਮੈਂ ਲੈ ਕੇ ਆ ਗਿਆ ਭਾਜੀ।
ਹਾਂ, ਲੈ ਕੇ ਆ ਜਲਦੀ ਕਰ ਮੁਨਸ਼ੀ ਨੂੰ।
ਕਾ ਤੂੰ ਬੁਲਾਇਆ ਮੈਨੂੰ?
ਕਾਕਾ ਕੀ ਹੁੰਦਾ ਓਏ? ਹੈਂ?
ਭਾਜੀ, ਤੁਸੀਂ ਬੁਲਾਇਆ ਮੈਨੂੰ?
ਹਾਂ, ਮੈਂ ਬੁਲਾਇਆ। ਉਹ ਯਾਰ, ਇੱਟਾਂ ਦੇਖਣੀਆਂ ਸੀਗੀਆਂ ਆਪਾਂ ਯਾਰ।
ਆ ਦੇਖ ਲੈ ਭਾਜੀ, ਆ ਕੀ ਇੱਟਾਂ ਹੀ ਆ, ਦੇਖ ਆ ਦੇਖ।
ਉਹ ਯਾਰ, ਮੇਰੇ ਕਹਿਣ ਦਾ ਮਤਲਬ ਇੱਟਾਂ ਲੈਣੀਆਂ ਆ।
ਇੱਟਾਂ। ਤੂੰ ਲੈ ਲੂੰਗਾ ਯਾਰ?
ਤੂੰ ਯਾਰ ਫੇਰ ਗਲਤ ਬੋਲਦਾ ਪਿਆ, ਤੇਰੀ ਗਲਤ ਲੈਂਗੁਏਜ ਆ। ਮੈਂ ਤੈਨੂੰ ਕਹਿ ਰਿਹਾ ਕਿ ਇੱਟਾਂ ਮੈਂ ਖਰੀਦਣੀਆਂ ਘਰ ਵਾਸਤੇ।
ਤੇ ਖਰੀਦ ਲੈ ਯਾਰ, ਅਸੀਂ ਤੇਰੀ ਟਰਾਲੀ ਚੋਂ ਇੱਟਾਂ ਬਾਹਰ ਕੱਢਣ ਲੱਗਿਆ? ਪਹਿਲਾਂ ਇਹ ਦੱਸ।
ਇੱਟਾਂ ਲੱਗੀਆਂ ਕਿੱਥੇ ਆ?
ਆ ਇੱਟਾਂ ਹੀ ਆ, ਹੋਆ ਹੋਰ ਬਰਫ਼ ਦੇ ਗੋਲੇ ਲਾਏ ਵਾ।
ਇੱਟਾਂ ਹੀ ਆ ਯਾਰ, ਇੱਟ ਤੇਰੀ ਜ਼ਿਆਦਾ ਲਾਲ ਨਹੀਂ ਹੈਗੀ ਯਾਰ।
ਉਹ ਯਾਰ, ਇਹ ਚ ਮਸਾਲਾ ਜ਼ਿਆਦਾ ਪਾਤਾ ਸੀ ਲਾਲ ਰੰਗ ਵਾਲਾ।
ਤੇ ਲਾਲ ਰੰਗ ਜ਼ਿਆਦਾ ਪਾ ਤਾ। ਇਹ ਤੂੰ ਮਜ਼ਾਕ ਕਿਉਂ ਕਰਦਾ ਐਵੇਂ ਯਾਰ? ਅੱਛਾ ਛੱਡ ਯਾਰ, ਗੋਲੀ ਮਾਰ ਤੂੰ। ਤੇ ਇੱਟ ਕਿੱਦਾਂ ਤੇਰੀ? ਕਿਆ ਰੇਟ ਲਾਉਂਗੇ ਇੱਟ ਤੁਸੀਂ ਮੈਨੂੰ?
ਇੱਟ ਭਾਈ ਸੱਤ ਹਜ਼ਾਰ ਚੱਲਦਾ ਯਾਰ, ਸੱਤ ਹਜ਼ਾਰ ਹੀ ਲਾਣਾ।
ਯਾਰ ਜੈ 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 ਕਰ ਲਾ।
ਤੂੰ ਦੱਸ ਤੇਰਾ ਕਿੰਨਾ ਰੇਟ ਆ?
ਛੇ ਸੌ ਰੁਪਇਆ ਕਰ ਲਾ।
ਛੇ ਸੌ?
ਹਾਂਜੀ ਹਾਂਜੀ ਯਾਰ, ਦੇਖ ਮੇਰੀ ਗੱਲ ਸੁਣ, ਆਪਾਂ ਇਕੱਠੀਆਂ ਦੇਖੋ ਦੋ ਤਿੰਨ ਟਰਾਲੀਆਂ ਲੈ ਲੈਣੀਆਂ।
ਛੇ ਸੌ। ਅੱਛਾ।
ਟਰਾਲੀ ਤੇਰੀ ਇੱਕ ਹਿਸਾਬ ਨਾਲ ਛੇ ਸੌ, ਤੇਰੀਆਂ ਤਿੰਨ ਟਰਾਲੀਆਂ ਹੋਈ ਪੰਦਰਾਂ ਸੌ ਦੇ ਹਜ਼ਾਰ ਚ ਡਨ ਕਰ ਲਾ ਆਪਾਂ।
ਤੂੰ ਐ ਕਰ, ਕਰਨਾ ਕੁਛ ਨਹੀਂ ਆ, ਤੈਨੂੰ ਮਿੱਟੀ ਚਕਾ ਨਾ ਮੁੰਡੇ ਨੂੰ ਕਹਿ ਕੇ ਘਰੇ ਜਾ ਕੇ ਨਾ ਚੁੱਲ੍ਹੇ ਤੇ ਇੱਟ ਬਣਾਈ।
ਹਾਂ।
ਚੱਲ ਸਾਲਾ ਸਹੀ ਸ਼ਬਦਾ, ਚੱਲ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਆ।